ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤਾਂ ਅੱਜ ਇੱਕ ਛੋਟੀ ਜਿਹੀ ਜਾਣਕਾਰੀ ਸ਼ੇਅਰ ਕਰਨੀ ਸੀ ਕਿ ਅਖਰਾਜ ਨਾਮ ਦਾ ਇੰਤਕਾਲ ਕੀ ਹੁੰਦਾ ਹੈ। ਅਖਰਾਜ ਨਾਮ ਦਾ ਇੰਤਕਾਲ ਉਸੇ ਇੰਤਕਾਲ ਨੂੰ ਕਹਿੰਦੇ ਆ ਜਦੋਂ ਕੋਈ ਜ਼ਮੀਨ ਦਾ ਮਾਲਕ ਗੁੰਮ ਹੋ ਜਾਵੇ ਜਾਂ ਲਾਪਤਾ ਹੋ ਜਾਵੇ, ਉਸ ਦਾ ਕੋਈ ਪਤਾ ਨਾ ਲੱਗੇ ਤੇ ਉਸ ਦੇ ਗੁੰਮ ਹੋ ਜਾਣ ਦੀ ਜਿਹੜੀ ਥਾਣੇ ਦੇ ਵਿੱਚ ਬਕਾਇਦਾ ਰਪਟ ਦਰਜ ਕਰਾ ਦਿੱਤੀ ਗਈ ਹੋਵੇ, ਤਾਂ ਉਸ ਦੇ ਜਿਹੜੇ 7 ਸਾਲਾਂ ਬਾਅਦ ਇਹ ਇੰਤਕਾਲ ਉਸ ਦੇ ਵਾਰਸ ਦਰਜ ਕਰਵਾ ਸਕਦੇ ਨੇ ਕਿ ਉਹਨਾਂ ਦੇ ਜੋ ਵੀ ਉਹਨਾਂ ਦਾ ਰਿਸ਼ਤਾ, ਚਾਹੇ ਪਿਤਾ ਹੈ, ਵੀ ਇੰਨੇ ਚਿਰ ਤੋਂ ਲਾਪਤਾ ਨੇ, ਜਿਸ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗਿਆ, ਇਸ ਲਈ ਜਿਹੜੀ ਜੋ ਵੀ ਉਸ ਦੀ ਜ਼ਮੀਨ ਹੈ ਉਹ ਸਾਡੇ ਨਾਮ 'ਤੇ ਕੀਤੀ ਜਾਵੇ। ਉਹ ਇਹ ਵੀ ਦੱਸਦੇ ਹਨ ਕਿ ਉਸ ਦੇ ਗੁੰਮ ਹੋਣ ਦੀ ਰਿਪੋਰਟ ਹੈ ਇਸ ਥਾਣੇ ਵਿੱਚ ਇਸ ਤਾਰੀਖ ਨੂੰ ਦਰਜ ਕਰਵਾਈ ਸੀ। ਇਸ ਗੱਲ ਦੇ ਸੰਬੰਧ ਵਿੱਚ ਪਟਵਾਰੀ ਹਲਕਾ ਜਿਹੜਾ ਆਪਣੇ ਰੋਜ਼ਨਾਮਚਾ ਵਾਕੀਅਤ ਵਿੱਚ ਜਿਹੜੀ ਵਿਸਥਾਰਪੂਰਵਕ ਰਿਪੋਰਟ ਦਰਜ ਕਰਕੇ ਇੰਤਕਾਲ ਉਸਦੇ ਵਾਰਸਾਂ ਦੇ ਹੱਕ ਵਿੱਚ ਦਰਜ ਕਰ ਦਿੰਦਾ। ਇਸ ਇੰਤਕਾਲ ਦਾ ਜਿਹੜਾ ਫੈਸਲਾ ਉਹ ਉਪ ਮੰਡਲ ਮੈਜਿਸਟਰੇਟ ਭਾਵ SDM ਦੇ ਪਾਸ ਹੁੰਦਾ ਗਾ, ਜੋ ਕਿ ਪੂਰੀ ਪੜਤਾਲ ਕਰਨ ਤੋਂ ਮਗਰੋਂ ਹੀ ਜਿਹੜਾ ਇੰਤਕਾਲ ਦਾ ਫੈਸਲਾ ਕਰ ਦਿੰਦਾ ਅਤੇ ਇਸ ਇੰਤਕਾਲ ਨੂੰ ਜਿਹੜਾ ਉਹ ਇਖਰਾਜ ਨਾਮ ਦਾ ਇੰਤਕਾਲ ਕਿਹਾ ਜਾਂਦਾ ਗਾ। ਕਰਦੇ ਹਾਂ ਜੋ ਆਪਾਂ ਕੱਲ੍ਹ ਕਮਿਊਨਿਟੀ ਪੋਸਟ ਪਾਈ ਸੀ, ਜਿਸ ਵਿੱਚ ਸਵਾਲ ਪੁੱਛਿਆ ਸੀ ਕਿ ਬਰੈਕਟਾਂ ਦੇ ਵਿੱਚ ਜੋ ਵੀ ਹੈਕਟੇਅਰ, ਏਅਰ, ਸੈਂਟੇਅਰ ਲਿਖੇ ਹੁੰਦੇ ਆ, ਉਸ ਬਾਰੇ ਜੋ ਆਪਾਂ ਵੀਡੀਓ ਬਣਾਈ ਸੀ, ਜਿਸ ਨੇ ਵੀ ਉਹ ਵੀਡੀਓ ਵਧੀਆ ਦੇਖੀ ਧਿਆਨ ਨਾਲ, ਉਹਨਾਂ ਤੋਂ ਇੱਕ ਸਵਾਲ ਪੁੱਛਿਆ ਸੀ ਕਿ 7 ਕਨਾਲ ਦੇ ਕਿੰਨੇ ਹੈਕਟੇਅਰ, ਏਅਰ ਤੇ ਸੈਂਟੇਅਰ ਹੋਣਗੇ। ਉਹਨਾਂ ਦਾ ਜੋ ਸਹੀ ਆਨਸਰ ਦਿੱਤਾ ਹੈ ਉਹ ਹੈ ਗੁਰਦਰਸ਼ਨ ਸਿੰਘ ਨੇ ਤੇ ਬੇਅੰਤ, ਉਸ ਤੋਂ ਇਲਾਵਾ ਗੁਰਨਾਮ ਰੰਧਾਵਾ ਤੇ ਉਸ ਤੋਂ ਇਲਾਵਾ ਦਿਨੇਸ਼ ਕੁਮਾਰ। ਸਿਰਫ 4 ਵਿਅਕਤੀਆਂ ਵੱਲੋਂ ਸਹੀ ਆਨਸਰ ਦਿੱਤਾ ਗਿਆ ਹੈ। ਬਾਕੀ ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਵੀਡੀਓ ਨੂੰ ਦੁਬਾਰਾ ਤੋਂ ਦੇਖੋ ਜਿਨ੍ਹਾਂ ਨੂੰ ਆਨਸਰ ਨਹੀਂ ਪਤਾ ਲੱਗਿਆ। ਕਮੈਂਟ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਇਸ ਤੋਂ ਪਤਾ ਲੱਗਦਾ ਹੈ ਕਿ ਵੀਡੀਓ ਨੂੰ ਜਿਹੜਾ ਸਿਰਫ ਆਪਾਂ ਅੱਗੇ ਲੰਘਾ ਲੰਘਾ ਕੇ ਨਹੀਂ ਦੇਖ ਰਹੇ, ਠੀਕ ਹੈ, ਧਿਆਨ ਨਾਲ ਦੇਖ ਰਹੇ ਹਾਂ ਤੇ ਵਧੀਆ ਲੱਗਦਾ ਜਦੋਂ ਕਮੈਂਟ ਕਰਦੇ ਹੋ। ਅੱਜ ਦਾ ਸਵਾਲ ਆਪਾਂ ਤੁਹਾਨੂੰ ਜੋ ਕਰਨ ਜਾ ਰਹੇ ਹਾਂ ਉਹ ਹੈ ਕਿ ਇਸ਼ਤਰਾਕ ਦਾ ਇੰਤਕਾਲ ਕੀ ਹੁੰਦਾ ਹੈ। ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਜੋ ਵੀ ਸਹੀ ਆਨਸਰ ਦੇਵੇਗਾ ਉਸ ਦਾ ਜੋ ਨਾਮ ਹੈ ਅਗਲੀ ਵੀਡੀਓ ਵਿੱਚ ਮੈਂਸ਼ਨ ਕੀਤਾ ਜਾਵੇਗਾ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ।